ਮੇਰਾ ਨਾਮ ਹਰਜਿੰਦਰ ਸਿੰਘ ਆ ਅਸੀਂ ਸੰਯੁਕਤ ਮੋਰਚੇ ਦਾ ਸੱਦੇ ਵੱਲੋਂ ਦੋ ਜਥੇਬੰਦੀਆਂ ਭਾਰਤੀ ਕਿਸਾਨ ਜੋਨ ਇਕਤਾ ਅਗਰਾਹਾ ਤੇ ਬੀਕੇ ਜੋ ਇਕਤਾ ਡਕਾਉਂਦਾ ਮਨਜੀਤ ਸਿੰਘ ਧਨੇਰ ਵਾਲੀ ਜਥੇਬੰਦੀ ਵੱਲੋਂ ਸਾਂਝਾਂ ਤੌਰ ਤੇ ਜਿਹੜਾ ਐਸਕੇਮ ਦਾ ਸੱਦਾ ਹੈ ਉਹਨੂੰ ਲਾਗੂ ਕਰਨ ਦੀ ਖਾਤਰ ਜਿਹੜਾ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਪੈਰ ਧਰੂ ਉਹਨਾਂ ਨੂੰ ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਮੋੜਮੰਡੀ ਦੇ ਵਿੱਚ ਇਕੱਠੇ ਹੋਏ ਅੱਜ ਇਕੱਠੇ ਹੁੰਦਿਆ ਸਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਧਰਮਸ਼ਾਲਾ ਦੇ ਵਿੱਚ ਆਉਣਾ ਹੈ ਹਾਲਾਂਕਿ ਧਰਮਸ਼ਾਲਾ ਦੇ ਵਿੱਚ ਗੈਰ ਕਾਨੂੰਨੀ ਐ ਆ ਜਾਬਤੇ ਦੇ ਅਨਸਾਰ ਵੀ ਪਰ ਜਦੋਂ ਅਸੀਂ ਆ ਚੌਂਕ ਦੇ ਵਿੱਚ ਦਾਖਲ ਹੋਏ ਆ ਕੇ ਖੜੇ ਆ ਖੜਦਿਆਂ ਸਾਰ ਕੁ ਸਪਲਸ ਮੁਲਾਜ਼ਮ ਜਿਹੜੇ ਬਹੁਤ ਸਾਰੇ ਚੱਕੇ ਹੋਏ ਸੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਕੋਈ ਲਾਗਾ ਨਹੀਂ ਦੇਗਾ ਨਹੀਂ ਸਾਡੇ ਬਜ਼ੁਰਗ ਕਿਸਾਨਾਂ ਦੇ ਡਾਂਗਾ ਵੀ ਮਾਰੀਆਂ ਪੱਗਾਂ ਵੀ ਲਾਈਆਂ ਧੱਕਾ ਮੁਕੀ ਵੀ ਕੀਤੀ ਐ ਅਸੀਂ ਪੰਜਾਬ ਸਰਕਾਰ ਨੂੰ ਇਸ ਕੱਲ ਦਾ ਸੁਨੇਹਾ ਦੇਣਾ ਚਾਹੁੰਦੇ ਆ ਇਹੋ ਜੇ ਪੁੱਛ ਰਹੇ ਹੋਏ ਅਫਸਰਾਂ ਦੇ ਜੇ ਤੁਸੀਂ ਨਾਥ ਨਹੀਂ ਪਾਉਂਦੇ ਤੁਸੀਂ ਕੱਲ ਨੂੰ ਪਿੰਡਾਂ ਦੇ ਵਿੱਚ ਆਪਨੇ ਆਉਣਾ ਐ ਅਸੀਂ ਆਪ ਦਾ ਵਿਰੋਧ ਹਜੇ ਤੱਕ ਨਹੀਂ ਕਰਨਾ ਚਾਹੁੰਦੇ ਸੀ ਪਰ ਜੇ ਇਹ ਪੁਲਿਸ ਮੁਲਾਜ਼ਮ ਐਂ ਕਰਨਗੇ ਸਾਡੇ ਨਾਲ ਸਾਡੀ ਮਜਬੂਰੀ ਬਣੂਗੀ ਅਸੀਂ ਪਿੰਡਾਂ ਦੇ ਵਿੱਚ ਛੋਡੇ ਨਾਲ ਵੀ ਦੋ ਹੱਥ ਦੇਖਾਂਗੇ ਕਿਉਂਕਿ ਦਿੱਲੀ ਦੇ ਵਿੱਚ 700 ਕਹਾਂ ਕਿਸਾਨ ਸ਼ਹੀਦ ਹੋ ਗਿਆ ਐਮਐਸਪੀ ਵਾਲੀ ਗੱਲ ਉੱਥੇ ਖੜੀ ਐ ਸਾਡੇ ਦੋ ਬਾਰਡਰਾਂ ਦੇ ਉੱਤੇ ਇੱਕ ਸਾਲ ਅੱਜ ਵੀ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਬੈਠੇ ਐ ਕੋਈ ਸੁਣਵਾਈ ਨਹੀਂ ਸਾਡੀ ਹੋਈ ਉਲਟਾ ਸਾਨੂੰ ਸਾਡੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਆ ਕੇ ਕੁੱਟਣ ਇਹ ਬੀਜੇਪੀ ਵਾਲੇ ਅਸੀਂ ਕਹਾਂਗੇ ਬੀਜੇਪੀ ਦੇ ਸ਼ਿਕਾਰੇ ਹੋਏ ਪੁਲਿਸ ਅਧਿਕਾਰੀ ਐ ਇਹ ਇਹ ਸਹਿਯੋਗ ਨਹੀਂ ਕਰਾਂਗੇ ਅਸੀਂ ਅਸੀਂ ਭਗਵੰਤਪານ ਸਾਹਿਬ ਨੂੰ ਇਹ ਸਨੇਹਾ ਦੇਣਾ ਚਾਹਦੇ ਵੀ ਇਹ ਪੁੱਛ ਰਹੇ ਹੋ ਜਾਂਦੇ ਨਾਤ ਪਾਓ ਜੇ ਵਿਰੋਧ ਦਰਜ ਕਰਾਉਣਾ ਹੈ ਅਸੀਂ ਪੂਰੇ ਐਸਕੇਮ ਵੱਲੋਂ ਅਸੀਂ ਲਗਾਤਾਰ ਜਾਰੀ ਰਹਾਗੇ ਜਿੱਥੇ ਮਰਜੀ ਇਹ ਪੁਲਿਸ ਲਿਆ ਕਰਨ ਪਿੰਡਾਂ ਦੇ ਵਿੱਚ ਪੁਲਿਸ ਲੈ ਕੇ ਆਉਣ ਅਸੀਂ ਪਿੰਡਾਂ ਦੀਆਂ ਫਿਰਨੀਆਂ ਤੇ ਦਾਖਲ ਨਹੀਂ ਹੁੰਦੇ ਬੀਜੇਪੀ ਵਾਲਿਆਂ ਨੂੰ ਹੁਣ ਨਹੀਂ ਦਿੰਦੇ ਹੈਗੇ ਅੱਜ ਤੋਂ ਬਾਅਦ ਜਿਹੋ ਜਿਹੇ ਅੱਜ ਇਹਨਾਂ ਨੇ ਹਾਲਤ ਪੈਦਾ ਕੀਤੀ ਹੈ ਪਿੰਡਾਂ ਦੇ ਫਿਰਨੀਆਂ ਤੇ ਆ ਕੇ ਟਕਰਾਂਗੇ ਇਹਨਾਂ ਦੇ ਨਾਲ ਮੇਰਾ ਨਾਮ ਹੈਗਾ ਗੁਰਦੀਪ ਸਿੰਘ ਭਾਰਤੀ ਸਿੰਘ ਟਕੌਂਦਾ ਜਿਹਦੀ ਧਨੇ ਰਗਵਾਈ ਕਰਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਨਾਮਪਰਾ ਕੀ ਹੋਇਆ ਅੱਜ ਅਸੀਂ ਨਾ ਸੰਜੁਕਤ ਮੋਰਚੇ ਦੇ ਸੱਜੇ ਤੇ ਦੋ ਕਿਸਾਨ ਜਥੇਬੰਦੀਆਂ ਵੱਲੋਂ ਦੇਖਜੂ ਕਰਾਹਾ ਤੇ ਬਿਕਜੂ ਟਕੌਂਦਾ ਤੇ ਇੱਕ ਮਤਲਬ ਮਲੂਕ ਦੀ ਜਥੇਬੰਦੀਆ ਉਹਦੇ ਵੱਲੋਂ ਵੀ ਪੰਜਾਬ ਕਿਸਾਨ ਜੁਨੀ ਨੂੰ ਉਹਦੇ ਹੋਰ ਵੀ ਸਾਥੀ ਆਏ ਨੇ ਅਸੀਂ ਮਤਲਬ ਛਤ ਵੀ ਢੰਗ ਦੇ ਨਾਲ ਜਿਹੜੀਆਂ ਸਾਡੀਆਂ ਡਿਮਾਂਡਾਂ ਸੀਗੀਆਂ ਉਹ ਮਤਲਬ ਬੱਲੋ ਵਾਲਾ ਜਿਹੜਾ ਸੁਭ ਕਰਨ ਸੀਗਾ ਉਹਦੇ ਸਿੱਧੀ ਗੋਲੀ ਮਾਰੀ ਆ ਉਹਨੂੰ ਇਨਸਾਫ ਦੋਨੋਂ ਵਾਸਤੇ ਜਿਹੜੇ ਉੱਥੇ 400 ਬੰਦੇ ਜ਼ਖਮੀ ਕੀਤੇ ਆ ਆਥਰੂਗਾ ਛੱਡਿਆ ਗੋਰੀਆਂ ਕੱਲ ਗੱਡੇ ਆ ਜਾਂ 700 ਸ਼ਹੀਦ ਸਾਡਾ ਕਿਸਾਨ ਹੋਇਆ ਸੀ ਉਹਨੂੰ ਇਨਸਾਫ ਦੋਨੋਂ ਵਾਸਤੇ ਚਾਰ ਕਿਸਾਨ ਲਖੀਰਪੁਰ ਖੀਰੀ ਚ ਸਾਡੇ ਟੋਨੀ ਮਿਸ਼ਰਾ ਤੇ ਉਹਨਾਂ ਨੇ ਸ਼ਹੀਦ ਕੀਤੇ ਸੀ ਗੱਡੀਆਂ ਚੜਾ ਕੇ ਉਹਨਾਂ ਨੂੰ ਇਨਸਾਫ ਦੋਨੋਂ ਵਾਸਤੇ ਔਰ ਅਸੀਂ ਇੱਥੇ ਡਿਮਾਂਡ ਕਰਨ ਆਏ ਸੀਗੇ ਕਿ ਐਮਐਸਪੀ ਲਾਗੂ ਹੁਣ ਤੱਕ ਕਿਉਂ ਨਹੀਂ ਕੀਤੀ ਗਈ ਸੰਜੋ ਆਪਣਾ ਸੁਆਮੀਨਾਥ ਦੀ ਰਿਪੋਰਟ ਕਿਉਂ ਨਹੀਂ ਲਾਗੂ ਕੀਤੀ ਗਈ ਕਾਰਜ ਤੇ ਲਖੀਰ ਕੌਣੀ ਮਾਰੀ ਜਾ ਰਹੀ ਜੇ ਕੋਪਰੇ ਘਰਾਣਾ ਦਾ ਕਰਜਾ ਮਾਪ ਹੋ ਸਕਦਾ ਇਹ ਸ਼ਾਂਤਮਈ ਅਸੀਂ ਸਵਾਲ ਕਰਨ ਹੋਏ ਸੀਗੇ ਪਰ ਪੁਛਦੇ ਮਤਲਬ ਕਿਸ ਅਧਿਕਾਰੀ ਸੀ ਜਿਹੜੇ ਜਿਹੜੇ ਕਿ ਛਰੇਆਂ ਮੈਂ ਗੰਦੀਆਂ ਗਾਲਾਂ ਸਾਡੇ ਬਜ਼ੁਰਗਾਂ ਦੀਆਂ ਪੱਗਾਂ ਉਹਨਾਂ ਦੇ ਡਾਂਗਾ ਛਰੇਆਂ ਮੈਂ ਮਾਰੀਆਂ ਤੇ ਸੁਗੋਂ ਦੀ ਕਹਿ ਰਹੇ ਸੀਗੇ ਅਸੀਂ ਤਾਂ ਆ ਹੀ ਕਰਾਂਗੇ ਅਸੀਂ ਮਤਲਬ ਦੱਸਣਾ ਚਾਹੁੰਦੇ ਭਗਵਾਨ ਤੇ ਸਰਕਾਰ ਨੂੰ ਜਿਹੜਾ ਕਹਿੰਦਾ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਦੋਂ ਵੀ ਰੋਸ਼ ਪ੍ਰਦਰਸ਼ਨ ਕਰੋਗੇ ਕਿਸੇ ਦੀ ਪੱਗ ਨਹੀਂ ਲਊਗੀ ਤੇ ਅੱਜ ਛਰੇਆਂ ਮੈਂ ਪੱਗਾਂ ਲਾ ਰਹੀਆਂ ਜਾਂ ਤਾਂ ਇਹਨਾਂ ਨੂੰ ਨੱਥ ਪਾ ਲੈ ਜਿਹੜੇ ਕੁਝ ਅਧਿਕਾਰੀਆਂ ਤੇਰੇ ਆਉਣ ਵਾਲੇ ਸਮੇਂ 'ਚ ਪਰ ਪਿੰਡਾਂ 'ਚ ਵੜਨਾ ਤੇਰਾ ਵੀ ਤੁਪੜ ਹੋਊਗਾ ਇਹਨਾਂ ਨੂੰ ਵੀ ਕਹਿੰਦੇ ਆ ਬੀਜੇਪੀ ਨੂੰ ਤੇ ਇੱਥੋਂ ਦੇ ਪ੍ਰਸਾਧ ਨੂੰ ਵੀ ਕੋਈ ਗੱਲ ਨਹੀਂ ਪਿੰਡਾਂ 'ਚ ਆਇਓ ਫਿਰ ਵੇਖਾਂਗੇ ਕਿਵੇਂ ਰੋਕਦੇ ਸਾਨੂੰ ਸੱਚੀ ਇਹ ਸਾਰਾ ਕੁਝ ਤੁਸੀਂ ਕੀਤਾ ਕੁੱਟਮਾਰ ਕੀਤੀ ਆ ਔਰ ਸਾਡਾ ਰਾਈਟ ਆ ਡੈਮੋਕਰੇਟ ਰਾਈਟ ਆ ਵਿਰੋਧ ਕਰਨਾ ਇਹ ਸਾਡੇ ਰਾਈਟਰ ਨੂੰ ਰੋਕਣ ਦੀ ਸਾਡੇ ਮਾਖੀ ਸਵਾਲ ਖੜਾ ਕੀਤਾ ਮਖ ਵੀ ਧਾਰਮਿਕ ਸਤਾਣਾ ਦੇ ਵਿੱਚ ਕੋਈ ਵੀ ਪਾਰਟੀ ਚੋਣ ਆਪਦਾ ਪ੍ਰਚਾਰ ਨਹੀਂ ਕਰ ਸਕਦੀ ਕਹਿੰਦੇ ਇਹ ਤਾਂ ਚੋਣ ਕਮਿਸ਼ਨ ਆਪੇ ਪੁੱਛੂਗਾ ਉਹ ਚੋਣ ਕਮਿਸ਼ਨ ਕਿੱਥੇ ਆ ਭਰਾ ਮੰਦਰ ਚ ਆ ਕੇ ਉਹ ਆਪਦੀ ਰੈਲੀ ਕਰ ਰਹੀ ਆ ਮੀਟਿੰਗ ਕਰ ਰਹੀ ਆ ਸਾਤੀ ਸਗਰਮੀਆਂ ਕਰ ਰਹੀ ਆ ਉਹਦੇ ਕਾਰਵਾਈ ਕਿਉਂ ਨਹੀਂ ਸਾਡੇ ਕਿਸਾਨਾਂ ਤੇ ਕਾਰਵਾਈ ਕਿਉਂ ਵੀ ਅਸੀਂ ਇਹ ਸਾਥ ਵਿੱਚ ਟੱਕ ਦੇ ਨਾਲ ਵਿਰੋਧ ਕਰਨ ਆਏ ਸੀਗੇ ਇਸ ਕਰਕੇ ਅਸੀਂ ਇਹ ਵਿਰੋਧ ਜਾਰੀ ਰੱਖਾਂਗੇ ਜਿੰਨਾ ਚਿਰ ਮਤਲਬ ਸਾਡੋ ਮਸਲੇ ਹੱਲ ਨਹੀਂ ਹੋਣੇ ਗਾਪਾਈ ਅਸੀਂ ਲਾਗ ਮੜ ਜਾਂਦੇ ਉਹਦੇ ਮਲੂਕੇ ਦੀ ਨੂਹ ਹੈ ਸਾਡੀਆਂ ਦੀ ਨੂਹ ਆ ਦੇ ਪਰ ਉਹ ਸੀਟ ਤੇ ਬੈਠੀ ਆ ਅਜੀ ਦਰਚ ਕਰਾਉਣਾ ਲੋਕ ਸਾਹਿਬ ਦਾ ਇਹਨਾ ਨਹੀਂ ਕਰ ਦਿੰਦੇ ਤੇ ਫੇਰ ਭਰਾਓ ਜਦੋਂ ਇਹ ਗੱਡੀ ਤੇ ਬੈਗੇ ਫੇਰ ਕਿੱਥੇ ਮਾਣ ਹੈ ਇਸ ਕਰਕੇ ਜੀਵਾਰਦੀ ਘੜੀ ਹੈ ਇਹ ਖਾਕੀ ਵਰਦੀ ਤੁਹਾਡੇ ਤੋਂ ਤੁਹਾਡੇ ਟੈਕਸਾਂ ਤੋਂ ਬੰਗਾ ਲੈਂਦੀ ਹੈ ਤਾਂ ਇਹਦੇ ਬੱਚੇ ਗ੍ਰੇਜੂਏਟ ਸਕੂਲ ਚ ਵਰਦੇ ਹੈ ਤੇ ਤੁਹਾਡੇ ਬੱਚੇ ਸਰਕਾਰੀ ਸਕੂਲੋ ਚ ਵਰਦੇ ਹੈ ਤੇ ਇਹਨਾਂ ਦੇ ਬੱਚੇ ਤਾਂ ਡਿਗਰੀ ਲੈਂਦੇ ਹੈ ਤੁਸੀਂ ਟੈਕਸ ਭਰਦੇ ਹੋ ਨਾਲ ਸਰਕਾਰ ਦਿੰਦੀਆਂ ਨੇ ਤੇ ਅੱਜ ਰੋਸ ਹੋਵੇ ਜਿੰਮੇ ਆ ਖੜੇ ਆ ਚੱਕ ਚੱਕ ਮਾਰਕ ਰਗਾ ਡੈਲੀਗੇਟਾ ਖੰਡੀ ਜੜੇ ਨਾਨੂ ਆਹ ਵੀਰ ਜੀ ਪੰਦੋਤਾਂ ਬਸੜ ਸਾਰੇ ਹਾਂ ਮੇਰਾ ਨਾਮ ਹਰਜਿੰਦਰ ਸਿੰਘ ਆ ਸੀ ਸੰਯੁਕਤ ਮੋਰਚੇ ਦਾ ਸੱਦੇ ਵੱਲੋਂ ਦੋ ਜਥੇਬੰਦੀਆਂ ਭਾਰਤੀ ਕਿਸਾਨ ਜੋਣੇਕਤਾ ਅਗਰਾਹਾ ਤੇ ਬੀਕੇ ਜੋ ਇਕਤਾ ਡਕਾਉਂਦਾ ਮਨਜੀਤ ਸਿੰਘ ਧਨੇਰ ਵਾਲੀ ਜਥੇਬੰਦੀ ਵੱਲੋਂ ਸਾਂਝਾਂ ਤੌਰ ਤੇ ਜਿਹੜਾ ਐਸਕੇਮ ਦਾ ਸੱਦਾ ਹੈ ਉਹਨੂੰ ਲਾਗੂ ਕਰਨ ਦੀ ਖਾਤਰ ਜਿਹੜਾ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪੰਜਾਬ ਦੀ ਧਰਤੀ ਤੇ ਪੈਰ ਧਰੂ ਉਹਨਾਂ ਨੂੰ ਉਹਦਾ ਵਿਰੋਧ ਕਰਨ ਦੀ ਖਾਤਰ ਅਸੀਂ ਮੋੜ ਮੱਡੀ ਦੇ ਵਿੱਚ ਇਕੱਠੇ ਹੋਏ ਅੱਜ ਇਕੱਠੇ ਹੁੰਦਿਆ ਸਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਧਰਮਸ਼ਾਲਾ ਦੇ ਵਿੱਚ ਆਉਣਾ ਹੈ ਹਾਲਾਂਕਿ ਧਰਮਸ਼ਾਲਾ ਦੇ ਵਿੱਚ ਗੈਰ ਕਾਨੂੰਨੀ ਐ ਆ ਜਾਬਤੇ ਦੇ ਅਨਸਾਰ ਵੀ ਪਰ ਜਦੋਂ ਅਸੀਂ ਆਹ ਚੌਂਕ ਦੇ ਵਿੱਚ ਦਾਖਲ ਹੋਏ ਆ ਕੇ ਖੜੇ ਆ ਖੜਦਿਆ ਸਰ ਕੁਝ ਪੁਲਿਸ ਮੁਲਾਜ਼ਮ ਜਿਹੜੇ ਬਹੁਤ ਸਾਰੇ ਚੱਕੇ ਹੋਏ ਸੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਕੋਈ ਲਾਗਾ ਨਹੀਂ ਦੇਗਾ ਨਹੀਂ ਸਾਡੇ ਬਜ਼ੁਰਗ ਕਿਸਾਨਾਂ ਦੇ ਡਾਂਗਾ ਵੀ ਮਾਰੀਆਂ ਪੱਗਾਂ ਵੀ ਲਾਈਆਂ ਧੱਕਾ ਮੁਕੀ ਵੀ ਕੀਤੀ ਐ ਅਸੀਂ ਪੰਜਾਬ ਸਰਕਾਰ ਨੂੰ ਇਸ ਕੱਲ ਦਾ ਸਨੇਹਾ ਦੇਣਾ ਚਾਹੁੰਦੇ ਆ ਇਹੋ ਜੇ ਪੁੱਛ ਰਹੇ ਹੋਏ ਅਫਸਰਾਂ ਦੇ ਜੇ ਤੁਸੀਂ ਨਾਥ ਨਹੀਂ ਪਾਉਂਦੇ ਤੁਸੀਂ ਕੱਲ ਨੂੰ ਪਿੰਡਾਂ ਦੇ ਵਿੱਚ ਆਪ ਨੇ ਆਉਣਾ ਐ ਅਸੀਂ ਆਪ ਦਾ ਵਿਰੋਧ ਹਜੇ ਤੱਕ ਨਹੀਂ ਕਰਨਾ ਚਾਹੁੰਦੇ ਸੀ ਪਰ ਜੇ ਆਹ ਪੁਲਿਸ ਮੁਲਾਜ਼ਮ ਐਂ ਕਰਨਗੇ ਸਾਡੇ ਨਾਲ ਸਾਡੀ ਮਜਬੂਰੀ ਬਣੂਗੀ ਅਸੀਂ ਪਿੰਡਾਂ ਦੇ ਵਿੱਚ ਛੋਡੇ ਨਾਲ ਵੀ ਦੋ ਹੱਥ ਦੇਖਾਂਗੇ ਕਿਉਂਕਿ ਦਿੱਲੀ ਦੇ ਵਿੱਚ 700 ਕਹਾਂ ਕਿਸਾਨ ਸ਼ਹੀਦ ਹੋ ਗਿਆ ਐਨ ਐਮਐਸਪੀ ਵਾਲੀ ਗੱਲ ਉੱਥੇ ਖੜੀ ਐ ਸਾਡੇ ਦੋ ਬਾਰਡਰਾਂ ਦੇ ਉੱਤੇ ਕਿਸਾਰ ਅੱਜ ਵੀ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਬੈਠੇ ਐ ਕੋਈ ਸਲਵਾਈ ਨਹੀਂ ਸਾਡੀ ਹੋਈ ਉਲਟਿਆ ਸਾਨੂੰ ਸਾਡੇ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਆ ਕੇ ਕੁੱਟਣ ਇਹ ਬੀਜੇਪੀ ਵਾਲੇ ਅਸੀਂ ਕਹਾਂਗੇ ਬੀਜੇਪੀ ਦੇ ਸ਼ਿਕਾਰੀ ਹੋਏ ਪੁਲਿਸ ਅਧਿਕਾਰੀ ਐ ਇਹ ਇਹ ਸਹਿਯੋਗ ਨਹੀਂ ਕਰਾਂਗੇ ਅਸੀਂ ਅਸੀਂ ਭਗਵੰਤਪਾਲ ਸਾਹਿਬ ਨੂੰ ਇਹ ਸਨੇਹਾ ਦੇਣਾ ਚਾਹਦੇ ਵੀ ਇਹ ਪੁੱਛ ਰਹੇ ਹੋ ਜਾਂਦੇ ਨੱਥ ਪਾਓ ਜੇ ਵਿਰੋਧ ਦਰਜ ਕਰਾਉਣਾ ਐ ਅਸੀਂ ਪੂਰੇ ਐਸਕੇਮ ਵੱਲੋਂ ਅਸੀਂ ਲਗਾਤਾਰ ਜਾਰੀ ਰਹਿਾਂਗੇ ਜਿੱਥੇ ਮਰਜੀ ਐ ਪੁਲਿਸ ਲਿਆਇ ਕਰਨ ਪਿੰਡਾਂ ਦੇ ਵਿੱਚ ਪੁਲਿਸ ਲੈ ਕੇ ਆਉਣ ਅਸੀਂ ਪਿੰਡਾਂ ਦੀਆਂ ਫਿਰਨੀਆਂ ਤੇ ਦਾਖਲ ਨਹੀਂ ਹੁੰਦੇ ਬੀਜੇਪੀ ਵਾਲਿਆਂ ਨੂੰ ਹੌਣ ਨਹੀਂ ਦਿੰਦੇ ਹੈਗੇ ਅੱਜ ਤੋਂ ਬਾਅਦ ਜਿਹਾ ਜਿਹਾ ਅੱਜ ਇਹਨਾਂ ਨੇ ਹਾਲਤ ਪੈਦਾ ਕੀਤੀ ਹੈ ਪਿੰਡਾਂ ਦੇ ਫਿਰਨੀਆਂ ਤੇ ਆ ਕੇ ਟਕਰਾਂਗੇ ਇਹਨਾਂ ਦੇ ਨਾਲ ਮੇਰਾ ਨਾਮ ਹੈਗਾ ਗੁਰਦੀਪ ਸਿੰਘ ਭਾਰਤੀ ਸਿੰਘ ਟਕਾਉਂਦਾ ਜਿਹਦੀ ਧਨੇ ਰਗਵਾਈ ਕਰਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਨਾਮਪਰਾ ਕੀ ਹੋਇਆ ਅੱਜ ਅਸੀਂ ਨਾ ਸੰਯੁਕਤ ਮੋਰਚੇ ਦੇ ਸੱਜੇ ਤੇ ਦੋ ਕਿਸਾਨ ਜਥੇਬੰਦੀਆਂ ਵੱਲੋਂ ਦੇਖਜੂ ਕਰਾਹਾ ਤੇ ਬਿਕਜੂ ਟਕਾਉਂਦਾ ਤੇ ਇੱਕ ਮਤਲਬ ਮਲੂਕ ਦੀ ਜਥੇਬੰਦੀ ਆ ਉਹ ਉਹਦੇ ਵੱਲੋਂ ਵੀ ਪੰਜਾਬ ਕਿਸਾਨ ਜਥੇ ਨੂੰ ਉਹਦੇ ਹੋਰ ਵੀ ਸਾਥੀ ਆਏ ਨੇ ਅਸੀਂ ਮਤਲਬ ਸ਼ਾਂਤ ਵੀ ਢੰਗ ਦੇ ਨਾਲ ਜਿਹੜੀਆਂ ਸਾਡੀਆਂ ਡਿਮਾਂਡਾਂ ਸੀਗੀਆਂ ਉਹ ਮਤਲਬ ਬੱਲੋ ਵਾਲਾ ਜਿਹੜਾ ਸ਼ੂਤ ਕਰਨ ਸੀਗਾ ਉਹਦੇ ਸਿੱਧੀ ਗੋਲੀ ਮਾਰੀ ਆ ਉਹਨੂੰ ਇਨਸਾਫ ਦੋਨੋਂ ਵਾਸਤੇ ਜਿਹੜੇ ਉੱਥੇ 400 ਬੰਦੇ ਜ਼ਖਮੀ ਕੀਤੇ ਆ ਆਥਰੂਗਾ ਛੱਡਿਆ ਗੋਰੀਆਂ ਕੱਲ ਗੱਡੇ ਆ ਜਾਂ 700 ਸੀ ਸਾਡਾ ਕਿਸਾਨ ਹੋਇਆ ਸੀ ਉਹਨੂੰ ਇਨਸਾਫ ਦੋਨੋਂ ਵਾਸਤੇ ਚਾਰ ਕਿਸਾਨ ਲਖੀਰਪੁਰ ਖੀਰੀ ਚ ਸਾਡੇ ਟੋਨੀ ਮਿਸਰਾ ਤੇ ਉਹਨਾਂ ਨੇ ਸ਼ਹੀਦ ਕੀਤੇ ਸੀ ਗੱਡੀਆਂ ਚੜਾ ਕੇ ਉਹਨਾਂ ਨੂੰ ਸਾਫ਼ ਦੌਨੋਂ ਵਾਸਤੇ ਔਰ ਅਸੀਂ ਇੱਥੇ ਡਿਮਾਂਡ ਕਰਨ ਆਏ ਸੀਗੇ ਕਿ ਐਮਐਸਪੀ ਲਾਗੂ ਹੁਣ ਤੱਕ ਕਿਉਂ ਨਹੀਂ ਕੀਤੀ ਗਈ ਸੰਜੋ ਆਪਣਾ ਸੁਆਮੀਨਾਥ ਦੀ ਰਿਪੋਰਟ ਕਿਉਂ ਨਹੀਂ ਲਾਗੂ ਕੀਤੀ ਗਈ ਕਰਜ਼ੇ ਤੇ ਲਖੀਰ ਕਿਉਂ ਨਹੀਂ ਮਾਰੀ ਜਾ ਰਹੀ ਜੇ ਕੋਆਪਰੇਟ ਘਰਾਣਾ ਦਾ ਕਰਜ਼ਾ ਮਾਪ ਹੋ ਸਕਦਾ ਇਹ ਸ਼ਾਂਤਮਈ ਅਸੀਂ ਸਵਾਲ ਕਰਨ ਆਏ ਸੀਗੇ ਪਰ ਪੁਲਿਸ ਦੇ ਮਤਲਬ ਕਿਸ ਅਧਿਕਾਰੀ ਸੀ ਜਿਹੜੇ ਜਿਹੜੇ ਕਿ ਸ਼ਰਿਆਂ ਵਿੱਚ ਗੰਦੀਆਂ ਗਾਲਾਂ ਸਾਡੇ ਬਜ਼ੁਰਗਾਂ ਦੀਆਂ ਪੱਗਾਂ ਉਹਨਾਂ ਦੇ ਡਾਂਗਾ ਸ਼ਰਿਆਂ ਵਿੱਚ ਮਾਰੀਆਂ ਤੇ ਸੁਗੋਂ ਦੀ ਕਹਿ ਰਹੇ ਸੀਗੇ ਅਸੀਂ ਤਾਂ ਆਹੀ ਕਰਾਂਗੇ ਅਸੀ ਮੈਂ ਤਾਂ ਦੱਸਣਾ ਚਾਹੁੰਦਾ ਭਗਵਾਨ ਤੇ ਸਰਕਾਰ ਨੂੰ ਜਿਹੜਾ ਕਹਿੰਦਾ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਦੋਂ ਵੀ ਰੋਸ਼ ਪ੍ਰਦਰਸ਼ਨ ਕਰੋਗੇ ਕਿਸੇ ਦੀ ਪੱਗ ਨਹੀਂ ਲਾਊਗੀ ਤੇ ਅੱਜ ਛਰਿਆਂ ਨਾਲ ਪੱਗਾਂ ਲਾ ਰਹੇ ਆ ਜਾਂ ਤਾਂ ਇਹਨਾਂ ਨੂੰ ਨੱਥ ਪਾ ਲੈ ਜਿਹੜੇ ਕੁਝ ਅਧਿਕਾਰੀਆ ਤੇ ਨਹੀਂ ਆਉਣ ਵਾਲੇ ਸਮੇਂ ਚ ਪਰ ਪਿੰਡਾਂ ਚ ਵੜਨਾ ਤੇਰਾ ਵੀ ਤੁੱਬੜ ਹੋਊਗਾ ਇਹਨਾਂ ਨੂੰ ਵੀ ਕਹਿੰਦੇ ਆ ਬੀਜੇਪੀ ਨੂੰ ਤੇ ਇੱਥੋਂ ਦੇ ਪ੍ਰਸਾਧਨ ਨੂੰ ਵੀ ਕੋਈ ਗੱਲ ਨਹੀਂ ਪਿੰਡਾਂ ਚ ਆਇਓ ਫਿਰ ਵੇਖਾਂਗੇ ਕਿਵੇਂ ਰੋਕਦੇ ਸਾਨੂੰ ਸੱਚੀ ਇਹ ਸਾਰਾ ਕੁਝ ਤੁਸੀਂ ਕੀਤਾ ਕੁੱਟਮਾਰ ਕੀਤੀ ਆ ਔਰ ਸਾਡਾ ਰਾਈਟ ਆ ਡੈਮੋਕਰੇਟ ਰਾਈਟ ਆ ਵਿਰੋਧ ਕਰਨਾ ਇਹ ਸਾਡੇ ਰਾਈਟਰ ਨੂੰ ਰੋਕਦੇ ਸਾਡੇ ਮੈਂ ਇੱਕ ਸਵਾਲ ਖੜਾ ਕੀਤਾ ਮਖ ਵੀ ਧਾਰਮਿਕ ਸਥਾਨਾਂ ਦੇ ਵਿੱਚ ਕੋਈ ਵੀ ਪਾਰਟੀ ਚੋਣ ਆਪਦਾ ਪ੍ਰਚਾਰ ਨਹੀਂ ਕਰ ਸਕਦੀ ਕਹਿੰਦੇ ਇਹ ਤਾਂ ਚੋਣ ਕਮਿਸ਼ਨ ਆਪੇ ਪੁੱਛੂਗਾ ਉਹ ਚੋਣ ਕਮਿਸ਼ਨ ਕਿੱਥੇ ਆ ਬਰਾ ਮੰਦਰ ਚ ਆ ਕੇ ਉਹ ਆਪਦੀ ਰੈਲੀ ਕਰ ਰਹੀ ਆ ਮੀਟਿੰਗ ਕਰ ਰਹੀ ਆ ਸੱਤੀ ਸਗਰਮੀਆਂ ਕਰ ਰਹੀ ਆ ਉਹਤੇ ਕਰਦੇ ਕਿਉਂ ਨਹੀਂ ਸਾਡੇ ਕਿਸਾਨਾਂ ਤੇ ਕਾਰਵਾਈ ਕਿਉਂ ਵੀ ਅਸੀਂ ਇਨਸਾਤ ਵਿੱਚ ਟੱਗਦੇ ਨਾਲ ਵਿਰੋਧ ਕਰਨ ਆਏ ਸੀਗੇ ਇਸ ਕਰਕੇ ਅਸੀਂ ਇਹ ਵਿਰੋਧ ਜਾਰੀ ਰੱਖਾਂਗੇ ਜਿੰਨਾ ਚਿਰ ਮਤਲਬ ਸਾਡੋ ਮਸਲੇ ਹੱਲ ਨਹੀਂ। ਕਰਾਉਂ ਨਹੀਂ ਦਿੰਦੇ। ਕਾ ਭਾਈ ਇਹ ਲਾਗ ਮਾਰ ਜਾਂਦੇ ਉਹਨੇ। ਮਲੂਕੇ ਦੀ ਨੂਹ ਹੈ। ਸਾਡੀਆਂ ਦੀ ਨੂਹਾਂ ਦੇ। ਪਰ ਉਹ ਸੀਟ ਤੇ ਬੈਠੀ ਹੈ। ਅਸੀਂ ਦਰਜ ਕਰਾਉਣਾ ਨੂੰ ਰੋਹ ਸਾਹਿਬ ਦਾ। ਇਹਨਾਂ ਨਹੀਂ ਕਰ ਦਿੰਦੇ। ਤੇ ਫੇਰ ਭਰਾਵੋ ਜਦੋਂ ਇਹ ਗੱਦੀ ਤੇ ਬੈਠੇ ਫੇਰ ਕਿੱਥੇ ਮਾਣ ਹੈ? ਇਸ ਕਰਕੇ ਦੀ ਵਰਦੀ ਖੜੀ ਹੈ। ਇਹ ਖਾਕੀ ਵਰਦੀ ਤੁਹਾਡੇ ਤੋਂ ਤੁਹਾਡੇ ਟੈਕਸਾਂ ਤੋਂ ਤਨਖਾਹ ਲੈਂਦੀ ਹੈ। ਤਾਂ ਇਹਦੇ ਬੱਚੇ ਗ੍ਰੈਜੂਏਟ ਸਕੂਲ 'ਚ ਵਰਦੇ ਆ ਤੇ ਤੁਹਾਡੇ ਬੱਚੇ ਸਰਕਾਰੀ ਸਕੂਲਾਂ 'ਚ ਵਰਦੇ ਆ ਤੇ ਇਹਨਾਂ ਦੇ ਬੱਚੇ ਤਾਂ ਡਿਗਰੀ ਲੈਂਦੇ ਆ ਤੁਸੀਂ ਟੈਕਸ ਭਰਦੇ ਹੋ ਨਾਲ ਸਰਕਾਰ ਦਿੰਦੀਆਂ ਨੇ ਤੇ ਅੱਜ ਆ